ਸਾਰੀ ਧੱਕਾ ਹੋ ਰਿਹਾ ਜਿੰਨਾ ਵੀ ਹੋ ਰਿਹਾ।
ਕਾਰਨ
ਪਰਚਾ ਇੱਕ ਨਹੀਂ ਹੋਣਾ, ਪਰਚੇ ਹਜੇ ਤਿੰਨ ਚਾਰ ਪਰਚੇ ਹੋਰ ਤਿਆਰ ਕਰ ਰਹੇ। ਚਲੋ ਜਿਵੇਂ ਹੁਕਮ ਹੋਊਗਾ ਉਵੇਂ ਹੀ ਹੋਣਾ ਆ। ਹੁਣ ਤੁਸੀਂ ਦੇਖ ਲਿਆ, ਇਹਦਾ ਆਵਾਜ਼ ਵੀ ਨਹੀਂ ਕੱਢਣ ਦਿੰਦੇ। ਹੁਣ ਵੀ ਦੇਖ ਲਓ, ਦੱਬ ਦੱਬ ਕੇ ਲੈ ਕੇ ਗਏ ਨੇ ਨਾ ਉਹਨਾਂ ਨੂੰ ਵਿਚਾਰਿਆਂ ਨੂੰ ਉੱਪਰੋਂ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ। ਇਹ ਕੀ ਕਰਨ, ਇਹਨਾਂ ਦਾ ਮਜਬੂਰੀ ਹੈ। ਬਾਕੀ ਗੱਲ ਆ ਜਿਹੜੀ ਫਰੌਤੀ ਫਰੂਤੀ ਵਾਲੇ ਪੈਸਿਆਂ ਵਾਲੀ ਗੱਲ ਆ, ਇਹ ਤਾਂ ਕਦੇ ਹੋ ਹੀ ਨਹੀਂ ਸਕਦਾ ਜੀ, ਭੁੱਲ ਕੇ ਵੀ ਨਹੀਂ ਹੋ ਸਕਦਾ।
ਤੁਹਾਡਾ ਕੀ ਲੱਗਦਾ ਭਾਨਾ?
ਮੇਰਾ ਬ੍ਰਦਰ ਹੈ ਜੀ, ਰੀਅਲ ਬ੍ਰਦਰ ਹੈ।
ਅੱਛਾ,
ਹਾਂਜੀ, ਮੇਰਾ ਨਾਮ ਹੈ ਨਾ।
ਤੁਹਾਨੂੰ ਲੱਗਦਾ ਹੈ ਕਿ ਇਸ ਤੇ ਧੱਕਾ ਕੀਤਾ ਜਾ ਰਿਹਾ ਹੈ ਭਾਨੇ?
ਧੱਕਾ ਤਾਂ ਹੁਣ ਤੁਸੀਂ ਦੇਖ ਹੀ ਲਿਆ ਜੀ, ਸਾਰਾ ਕੁਝ ਆ ਤੁਸੀਂ ਦੇਖੇ, ਕਵਰ ਕੀਤਾ ਹੈ।
ਕੀ ਕੀ
ਸਾਰੇ ਧੱਕਾ ਹੋ ਰਿਹਾ ਜਿੰਨਾ ਵੀ ਹੋ ਰਿਹਾ।
ਕਾਰਨ
ਪਰਚਾ ਇੱਕ ਨਹੀਂ ਹੋਣਾ, ਪਰਚੇ ਹਜੇ ਤਿੰਨ ਚਾਰ ਪਰਚੇ ਹੋਰ ਤਿਆਰ ਕਰ ਰਹੇ।
ਕਾਰਨ ਕਾਰਨ ਕਿਉਂ ਭਾਨੇ ਨੂੰ ਕਿਉਂ ਟਾਰਗੇਟ ਕੀਤਾ ਗਿਆ?
ਕਾਰਨ ਕੀ ਮੰਨਦੇ ਹੋ? ਧੱਕੇ ਦਾ ਕਾਰਨ ਕੀ ਹੈ?
ਟਾਰਗੇਟ ਆ ਜਿਹੜਾ ਚੱਲ ਰਹੀ ਹੈ ਜੀ ਸਰਕਾਰ ਦੇ ਖਿਲਾਫ ਬੋਲਣਾ, ਕੋਈ ਵੀ ਹਰ ਇੱਕ ਬੰਦੇ ਨੂੰ ਕੀਤਾ ਜਾ ਰਿਹਾ ਟਾਰਗੇਟ ਜਿਹੜਾ ਸਰਕਾਰ ਦੇ ਖਿਲਾਫ ਬੋਲਦਾ।
ਕਾਰਨ? ਹਾਂ।
ਥੋੜੀ ਤੁਸੀਂ ਕੱਲ ਨੂੰ ਤੁਸੀਂ ਕਰੋ ਸਵਾਲ ਜਵਾਬ ਕਿਸੇ ਸਰਕਾਰ, ਕਿਸੇ ਐਮਐਲਏ ਨੂੰ, ਐਮਪੀ ਨੂੰ ਕਰੋ ਸਵਾਲ। ਆ ਸਾਡੇ ਪਿੰਡ ਐਮਐਲਏ ਆਇਆ ਸੀ ਲਾਭ ਸਿੰਘ ਉਗੋਕੇ, ਉਹਨੂੰ ਲੋਕਾਂ ਨੇ ਸਵਾਲ ਪੁੱਛੇ, ਉਹ ਭੱਜ ਗਿਆ ਉੱਥੋਂ।
ਹੂੰ।
ਆ
ਅੱਛਾ ਜੀ।
ਅੱਜ ਦੀ ਗੱਲ ਹੈ।
ਸਾਡੇ ਕੋਲੇ ਪ੍ਰੋਪਰ ਸਾਰੀ ਵੀਡੀਓ ਪਈ ਹੈ।
ਅਸੀਂ ਜਾਰੀ ਕਰਾਂਗੇ।
ਉੱਥੇ ਪੁੱਛਿਆ, ਕਹਿੰਦਾ ਮੈਨੂੰ ਤਾਂ ਐ ਨਹੀਂ ਪਤਾ ਵੀ ਪਰਚਾ ਭਾਨੇ ਤੇ ਹੋਇਆ ਕਿ ਨਹੀਂ ਹੋਇਆ।
ਅੱਛਾ ਜੀ।
ਇੱਕ ਐਮਐਲਏ ਆ, ਉਹਨੂੰ ਇਹ ਨਹੀਂ ਪਤਾ ਵੀ ਮੇਰੇ ਇਲਾਕੇ 'ਚ ਕੀ ਹੋ ਰਿਹਾ। ਇੰਨਾ ਹਾਈਲਾਈਟ ਕੇਸ ਹੈ, ਉਹਨੂੰ ਇਹ ਨਹੀਂ ਪਤਾ ਕਿ ਮੇਰੇ ਇਲਾਕੇ 'ਚ ਪਰਚਾ ਹੋਇਆ ਕਿ ਨਹੀਂ ਹੋਇਆ।
ਹੂੰ ਹੂੰ।
ਉਹ ਪੱਲਾ ਝਾੜ ਕੇ ਉਹ ਭੱਜ ਗਿਆ ਜੀ।
ਤੇ ਹੁਣ ਜੇਲ੍ਹ ਭੇਜ ਦਿੱਤਾ, ਜੇਲ੍ਹ ਭੇਜਤਾ ਭਾਨੇ ਨੂੰ।
ਜਿਹੜੀ ਏਜੰਟ ਲੇਡੀ ਹੈਗੀ ਆ,
ਜੇ ਮੈਨੂੰ ਹਜੇ ਅੰਦਰ ਦੀ ਕਾਰਵਾਈ ਦਾ ਕੋਈ ਪਤਾ ਨਹੀਂ ਵੀ ਕੀ ਹੋਈ ਹੈ ਕੀ ਨਹੀਂ ਹੋਈ।
ਚਲੋ ਏਜੰਟ ਜਿਹੜੀ ਲੇਡੀ ਹੈਗੀ ਆ, ਉਹਦਾ ਰਵੱਈਆ ਕਿਹੋ ਜਿਹਾ ਰਿਹਾ ਔਰ ਕੀ ਉਹ ਵਾਕਈ ਗਲਤ ਹੈਗੀ?
ਹਾਂ, ਰਵੱਈਆ ਬਾਈ ਜੀ, ਤੁਸੀਂ ਲੁਧਿਆਣੇ ਦੇ ਰਹਿਣ ਵਾਲੀ ਹੋ ਨਾ, ਸਾਰੇ ਪੱਤਰਕਾਰ ਜਿੰਨੇ ਬਾਈ ਹੈਗੇ ਆ, ਰਵੱਈਆ ਤੁਸੀਂ ਉਹਦਾ ਪਤਾ ਕਰੋ ਗਰਾਊਂਡ ਲੈਵਲ ਤੇ ਕੀ ਹੈ ਵੀ ਕੀ ਨਹੀਂ ਹੈਗਾ, ਤੁਹਾਨੂੰ ਆਪੇ ਪਤਾ ਲੱਗ ਜਾਊ। ਜ਼ੀਰੋ ਕਲਾਸ ਉਹ ਹੈਗੀ ਆ ਕੁੜੀ।
ਹਾਂ।
ਵੈਸੇ ਸਾਡੀ ਭੈਣ ਆ, ਅਸੀਂ ਹਰ ਇੱਕ ਜਨਾਨੀ ਨੂੰ ਭੈਣ ਕਹਿੰਦੇ ਆ, ਠੀਕ ਹੈ। ਜਿਹੜੀ ਛੋਟੀ ਉਹਨੂੰ ਭੈਣ ਕਹਿੰਦੇ, ਜਿਹੜੀ ਵੱਡੀ ਆ ਉਹ ਸਾਡੀ ਮਾਂ ਗੀ। ਤੇ ਉਹਨੇ ਹਲੇ ਤੱਕ ਜਿਹੜੇ ਪਰਿਵਾਰ ਦੇ ਪੈਸੇ ਦੇਣੇ ਆ ਬਾਈ ਜੀ, ਉਹ ਦਿੱਤੇ ਨਹੀਂ ਉਹਨੇ ਪੈਸੇ। ਉਹ ਪਰਿਵਾਰ ਆ ਜਿਹੜਾ, ਉਹ ਆਪ ਨੇ ਜਿਹੜੇ ਮੋਹਰੀ ਨੇ ਪਰਿਵਾਰ ਦੇ, ਉਹ ਵਿਚਾਰੇ ਟਰੱਕ ਚਲਾ ਰਹੇ ਨੇ। ਉਹਨਾਂ ਦਾ ਕੱਲ ਮੈਨੂੰ ਕਾਲ ਆਇਆ, ਕਹਿੰਦੇ ਬਾਈ ਜੀ ਮੈਂ ਗੁਹਾਟੀ ਜਾ ਰਿਹਾ ਸੀਗਾ, ਮੈਨੂੰ ਦਿੱਲੀ ਜਾ ਕੇ ਪਤਾ ਲੱਗਿਆ ਵੀ ਆਹ ਹੋ ਗਿਆ।
ਨਹੀਂ, ਪਰਿਵਾਰ ਫਿਰ
ਕਹਿੰਦਾ ਮੈਂ ਉੱਥੇ
ਇੱਕ ਮਿੰਟ ਸੁਣ।
ਉਹ ਪਰਿਵਾਰ ਕਿਉਂ ਨਹੀਂ ਕਾਰਵਾਈ ਕਰਾਂਦਾ ਉਹਦੇ ਤੇ?
ਅੱਛਾ, ਦਿੱਲੀ ਜਾ ਕੇ ਪਤਾ ਲੱਗਿਆ ਪੂਰੀ ਗੱਲ।
ਪਰਿਵਾਰ ਨੇ ਕਾਰਵਾਈ ਕਰਾਈ ਹੋਈ, ਉਹ ਤੇ ਪੈਰਵਾਈ ਨਹੀਂ ਹੋ ਰਹੀ ਜੀ।
ਅੱਛਾ ਜੀ।
ਪਰਿਵਾਰ ਨੇ ਪਹਿਲਾਂ ਕਾਰਵਾਈ ਵੀ, ਪਰਿਵਾਰ ਨੇ ਦਰਖਾਸਤ ਵੀ ਦਿੱਤੀ ਹੋਈ ਆ, ਪਰਿਵਾਰ ਨੇ ਬਾਹਰ ਤੇ ਧਰਨਾ ਵੀ ਲਾਇਆ ਹੋਇਆ। ਜਦੋਂ ਪ੍ਰਸ਼ਾਸਨ ਧਰਨਾ ਚੁਕਾ ਸਕਦਾ ਹੈ, ਉਲਟੀ ਕਾਰਵਾਈ ਕਰ ਸਕਦਾ, ਪਰਿਵਾਰ ਦੇ ਪੈਸੇ ਵੀ ਦਵਾ ਦੇ।
ਹੂੰ। ਕਿਹੜੇ ਕਿਹੜੇ ਥਾਣੇ ਦਿੱਤੇ ਸੀ?
ਥਾਣੇ ਉਹ ਮੋਗੇ ਦੀ ਥਾਣੇ ਦੀ ਦਰਖਾਸਤ ਹੈ ਜੀ।
ਅੱਛਾ
ਅੱਛਾ ਜੀ।
ਹਾਂ,
ਵੀਰੇ, ਪਰਿਵਾਰ ਤੁਸੀਂ ਦੱਸ ਰਹੇ ਸੀ ਗਰੀਬ ਪਰਿਵਾਰ ਨਾਲ।
ਗਰੀਬ ਟਰੱਕ ਚਲਾਉਂਦਾ ਜੀ ਬੰਦਾ ਉਹ। ਕੱਲ ਨੂੰ ਉਹ ਅੱਜ ਆ ਜਾਊਗਾ, ਉਹ ਕੱਲ ਦਾ ਚੱਲਿਆ ਹੋਇਆ ਉਹਨੇ। ਉਹ ਕਹਿੰਦਾ ਬਾਈ ਜੇ ਮੈਂ ਟਰੱਕ ਇੱਥੇ ਖੜਾ ਕਰਕੇ ਆਉਣਾ ਤਾਂ ਮੇਰਾ ਨੁਕਸਾਨ ਹੋਊਗਾ ਬਹੁਤ ਜ਼ਿਆਦਾ।
ਇਸ ਏਜੰਟ ਲੇਡੀ ਨੇ ਕਿੰਨੇ ਕੁ ਪਰਿਵਾਰਾਂ ਨਾਲ ਠੱਗੀ ਕੀਤੀ?
ਬਹੁਤ ਨੇ ਜੀ, ਹਲੇ ਜਦੋਂ ਨਾਮ ਇਹਨਾਂ ਦਾ ਜ਼ਿਕਰ ਕਰਾਂਗੇ ਨਾ, ਹਜੇ ਥੋੜਾ ਜਿਹਾ ਚੱਲ ਰਿਹਾ ਪ੍ਰੋਸੈਸ, ਇਹੋ ਜਿਹਾ ਜੂੜ ਪਾਵਾਂਗੇ ਕਿ ਯਾਦ ਰੱਖੂ।
ਕਿੰਨੇ ਪਰਿਵਾਰ ਤੁਹਾਨੂੰ ਹੁਣ ਤੱਕ ਅਪਰੋਚ ਕਰ ਚੁੱਕੇ ਨੇ?
ਇਹਨਾਂ ਦੇ ਦੋ ਤਿੰਨ ਪਰਿਵਾਰ ਦੇਖੋ ਹੈਗੇ ਨੇ ਜੀ, ਠੀਕ ਹੈ, ਬਾਕੀ ਆਉਣਗੇ। ਇਹਦਾ ਕੇਸ ਪਹਿਲਾਂ ਹਾਈਲਾਈਟ ਨਹੀਂ ਹੋਇਆ, ਜਿਹੜੀ ਗੱਲ ਮੇਨ ਮੁੱਦਾ ਇਹ ਆ। ਹੁਣ ਹੋਊਗਾ, ਹੁਣ ਸਾਰਾ ਕੁਝ ਹੋਊਗਾ। ਲੇਡੀ ਜੀ ਵੀ ਲਾ ਰਹੀ ਹੈ ਸਨੇਹ ਨੂੰ। ਇਹ ਇੰਦਰਜੀਤ ਕੌਰ ਹੈ ਟਰੈਵਲ।
ਕਿਸ ਨਾਮ ਤੇ ਉਹਦਾ ਟਰੈਵਲ
ਮੈਨੂੰ ਇਮੀਗ੍ਰੇਸ਼ਨ ਦਾ ਨਹੀਂ ਪਤਾ, ਇਮੀਗ੍ਰੇਸ਼ਨ ਦਾ ਬਾਈ ਨੂੰ ਪਤਾ, ਬਾਈ ਨੇ ਹੀ ਕਾਲ।
ਕਿੱਥੇ ਆ ਉਹਦਾ ਦਫ਼ਤਰ?
ਇੱਥੇ ਆਪਣਾ ਆ ਚੌਂਕ ਚ ਆਪਣਾ FI ਆਪਣਾ ਇੱਥੇ ਮਾਡਲ ਟਾਊਨ ਉਹਦਾ।
ਮਾਧੋ
ਹਾਂ, ਅਸਮੀਰ ਚੌਂਕ ਚ, ਹਾਂ, ਅਸਮੀਰ ਚੌਂਕ ਦਫ਼ਤਰ ਆ ਉਹਦਾ। ਦਫ਼ਤਰ ਤਾਂ ਲੈ ਗਈ ਬਾਈ ਚੱਕ ਕੇ, ਦਫ਼ਤਰ ਵੀ ਚੱਕ ਕੇ ਲੈ ਗਈ, ਘਰੋਂ ਵੀ ਭੱਜ ਗਈ। ਉਹ ਕਿਰਾਏ ਤੇ ਰਹਿ ਰਹੀ ਹੈ ਇੱਥੇ ਰੈਂਟ ਕਿਤੇ ਆ ਚੰਡੀਗੜ੍ਹ ਰੋਡ ਤੇ 32 ਸੈਕਟਰ, ਹਾਂ, ਉੱਥੇ ਕੋਈ ਕੋਠੀ ਤੇ ਰਹਿ ਰਹੀ ਕਿਰਾਏ ਤੇ। ਉਹ ਭੱਜ ਗਈ ਉੱਥੋਂ, ਫਰਾਰ ਆ ਉਹ।
ਖੋਖੇ ਧਰੀ ਬੈਠੇ ਨੇ ਬਾਈ ਜਿਵੇਂ ਖੋਖੇ ਬਣਾ ਕੇ।
ਤੇ ਤੁਸੀਂ ਪੁਲਿਸ ਅੱਗੇ ਕੀ ਮੰਗ ਕਰਦੇ ਹੋ, ਉਹਨੂੰ ਵੀ ਫੜਿਆ ਜਾਵੇ?
ਪੁਲਿਸ ਅੱਗੇ ਤਾਂ ਮੰਗ ਇਹੀ ਹੈ ਜੀ, ਜਿਹੜਾ ਸੱਚ ਦਾ ਸੱਚ ਹੋ ਜੇ, ਝੂਠ ਦਾ ਝੂਠ ਹੋ ਜੇ, ਬਸ ਮੁੱਦਾ ਇਹ ਹੈ ਮੇਨ, ਹੋਰ ਕੋਈ ਚੱਕਰ ਨਹੀਂ। ਜਿਹੜਾ ਸੱਚ ਹੈ, ਜੇ ਅਸੀਂ ਝੂਠੇ ਆ, ਸਾਡੇ ਤੇ ਕੋਈ ਮਰਜ਼ੀ ਕਾਰਵਾਈ ਕਰਨ, ਠੋਕ ਕੇ ਕਰਨ, ਕੋਈ ਚੱਕਰ ਨਹੀਂ ਹੈਗਾ। ਜੇ ਉਹ ਝੂਠੀ ਹੈ ਤਾਂ ਉਹ ਤੇ ਕਰਨ ਠੋਕ ਕੇ, ਬਸ ਕੋਈ ਚੱਕਰ ਨਹੀਂ। ਸੱਚ ਦਾ ਸੱਚ ਤੇ ਝੂਠ ਦਾ ਝੂਠ ਹੋ ਜੇ, ਬਸ। ਧੰਨਵਾਦ ਜੀ।
ਧੰਨਵਾਦ।